ਸੀ ਜਿਲ੍ਹਾ ਗਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਵਿਖੇ ਰੇਲਵੇ ਸਟੇਸ਼ਨ ਤੇ ਪਹੁੰਚੇ ਆ। ਇਹ ਪੰਜਾਬ ਦਾ ਸਭ ਤੋਂ ਪੁਰਾਣਾ ਰੇਲਵੇ ਸਟੇਸ਼ਨ ਹੈ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਬਿਲਡਿੰਗ ਦੀ ਜਿਹੜੀਆਂ ਤਸਵੀਰਾਂ ਜਰੂਰ ਦਿਖਾ ਦਿੱਤੀਆਂ ਜਾਣ। ਸੋ ਇਹ ਬਹੁਤ ਪੁਰਾਣਾ ਬਣਾਇਆ ਰੇਲਵੇ ਸਟੇਸ਼ਨ ਸੋ ਉਸੇ ਤਰ੍ਹਾਂ ਦੀ ਜਿਹੜੀ ਪੁਰਾਣੀ ਕਾਰਗਰ ਕੀਤੀ ਗਈ ਹੈ, ਇਟਾਂ ਪੁਰਾਣੀਆਂ ਲਗਾਈਆਂ ਗਈਆਂ ਨੇ। ਸੋ ਅੰਦਰ ਵੀ ਜਿਹੜੀ ਤੁਸੀਂ ਦੇਖ ਸਕਦੇ ਹੋ, ਡਾਟਾ ਲਗਾ ਕੇ ਜਿਹੜਾ ਬਿਲਕੁਲ ਇਸ ਬਿਲਡਿੰਗ ਨੂੰ ਜਿਹੜਾ ਰਜਿਸਟਰ ਕੀਤਾ ਗਿਆ ਸੋ ਸਾਡੇ ਨਾਲ ਕੁਝ ਇਥੇ ਪਿੰਡ ਦੇ ਜਿਹੜਾ ਜਰਵਾ ਬਾਬਾ ਨਾਨਕ ਦੇ ਕੁਝ ਕਰਮਚਾਰੀ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਕੇ ਸਾਰੀ ਜਿਹੜੀ ਆ ਇਸ ਰੇਲਵੇ ਸਟੇਸ਼ਨ ਦੀ ਗੱਲ ਸਾਂਝੀ ਕਰਾਂਗੇ ਸੱਚ ਗਾ ਸਰ ਸ੍ਰੀ ਗੁਰੂ ਸਾਚੀ ਮੇਰਾ ਨਾਮ ਲਖਬੀ ਸਿੰਘ ਜੀ ਸਾਹਿਬ ਇਹ ਪੜੀ ਜਿਹੜਾ ਦੇਰ ਵਿਸ਼ੇਸ਼ਣਾ ਫਲਪ ਤਜਾਉਂਦਾ ਸਭ ਤੋਂ ਪ੍ਰਮਾਣ ਦੇ ਦੇ ਵਿਸ਼ੇ ਨੇ ਕਿਵੇਂ ਮਤਲਬ ਕਿੰਨੀਆਂ ਟ੍ਰੇਨਾਂ ਜਿਹੜੇ ਪਹਿਲਾਂ ਹੁੰਦੀ ਸੀ ਤਾਂ ਹੁਣ ਤਾਂ ਕਿੰਨੀਆਂ ਚੱਲਦੀਆਂ ਨੇ ਉਸ ਟਾਈਮ ਦੇ ਉੱਤੇ ਸਰ ਜੀ ਟ੍ਰੇਨਾਂ ਤਿੰਨ ਹੁੰਦੀਆਂ ਸੀ ਇੱਕ ਸਵੇਰੇ ਤੇ ਦੁਪਹਿਰੇ ਤੇ شامل ਸੋਣ ਹਾਂਜੀ ਜਿਹੜੀ ਦਸਮਜੋਗ ਜਿਗਰ ਜੋਗ ਹੈ ਕਿ ਜਿਹੜੀ ਇੱਥੋਂ ਪਹਿਲਾ ਜਿਹੜੀਆਂ ਪਾਕਿਸਤਾਨ ਦਾ ਵਪਾਰਕ ਜਿਹੜੀਆਂ ਟਿਕਣਾ ਜਾਂਦੀ ਜੀ ਉਹ ਕਿਵੇਂ ਸਾਰਾ ਦੱਸੋ ਉਹ ਸਰ ਜੀ ਇਦਾਂ ਜਿੱਦਾਂ ਇੱਥੇ ਹੁੰਦਾ ਹੁੰਦਾ ਜਕਸ਼ਣਿਆਂ ਜੀ ਡੇਰਾ ਬਾਬਾ ਨਾਨਕ ਸਟੇਸ਼ਨ ਕਿਉਂਕਿ ਰੇਲ ਜੀ ਉਧਰੋਂ ਵੀ ਆ ਰਹੀ ਜੇ ਲਾਹੌਰ ਵੱਲੋਂ ਵੀ ਆ ਰਹੀ ਆ ਡੇਰਾ ਬਾਬਾ ਨਾਨਕ ਤੋਂ ਹੀ ਆ ਰਹੀ ਆ ਇੱਥੇ ਦੋਵੇਂ ਟ੍ਰੇਲਾਂ ਇਕੱਠੀਆਂ ਹੋ ਗਏ ਇੱਕ ਤੇ ਜੀ ਨੂੰ ਪਾਸ ਕਰਦੀਆਂ ਹਾਂਜੀ ਮੁਲਕ ਕਿਹੜੇ ਕਿਹ ਕਿਹ ਚੀਜ਼ ਦਾ ਜਿਹੜਾ ਵਪਾਰ ਹੁੰਦਾ ਰਿਹਾ ਸੀ ਮੁਲਕੀ ਚੀਜ਼ ਨੂੰ ਇੱਥੇ ਚੱਲਦਾ ਹੈ ਵਪਾਰ ਇੱਥੇ ਸਰ ਜੀ ਇੱਕ ਹੁੰਦਾ ਹੀ ਆ ਤੇ ਆਪਣਾ ਹੋਰ ਬਾਕੀ ਆਪਣਾ ਖਾਦ ਆਉਂਦੀ ਹੀ ਜੇ ਉਸ ਟਾਈਮ ਤੇ ਜਿਪਸਮ ਬੜੀ ਹੀ ਹਾਂ ਉਹ ਤੇ ਉਹ ਹੁੰਦੀ ਆ ਉਸ ਟਾਈਮ ਤੇ ਕਾਫੀ ਲੋਕਾਂ ਜਿੰਨਾ ਵਪਾਰ ਦਾ ਇੱਥੇ ਮਨ ਲੋਕਾਂ ਰਿਕੋਰ ਕਾਫੀ ਮਿਲਦਾ ਹੋਵੇਗਾ ਤੇ ਇੱਥੇ ਆਉਜੇ ਵੀ ਕਾਫੀ ਹੁੰਦੀ ਹੋਈ ਪਣੀ ਤੇ ਆਵਾਜਾ ਇੱਥੇ ਸਰਦੀ ਸਾਡੇ ਵੇਖੜਾ ਕਰ ਵੀ ਹੁੰਦਾ ਹੈ ਕਿ ਹਾਂਜੀ ਹੁਣਦੇ ਤਾਂ ਉਸ ਮੋੜ ਦੇ ਵਿੱਚ ਇੱਕ ਪੰਪਾ ਪਰ ਕੰਨ ਜਾਉਂਦਾ ਉਹ ਤੋਂ ਹੀ ਮੋੜ ਕੁਝ ਵੇਖਿਆ ਤਾਂ ਹੁਣ ਕੁਝ ਵੇਖਿਆ ਹੌਣਸਾਰ ਹੌਣ ਦਾ ਤੇ ਉਦੋਂ ਦਾ ਬਹੁਤ ਹੀ ਫਰਕ ਹੈ ਹੁਣ ਦੇਖੋ ਜੀ ਸੋਨਸਾਨ ਸਾਰਾ ਕੋਈ ਮਤਲਬ ਗੱਲਬਾਤ ਕੋਈ ਹੁਣ ਮਤਲਬ ਸਵਾਰੀਆਂ ਵੀ ਜਿਹੜੀਆਂ ਉਸੇ ਟਾਈਮ ਆਉਂਦੀਆਂ ਜਦੋਂ ਮਤਲਬ ਟ੍ਰੇਨ ਦਾ ਆਉਣ ਦਾ ਸਮਾਂ ਹੁੰਦਾ ਜੀ ਹਾਂਜੀ ਜੀ ਜੇ ਜਿਨ ਕੇ ਅੱਡਾ ਘੰਟਾ ਪਹਿਲਾਂ ਸਵਾਰੀ ਆਉਂਦੀ ਜੇ ਤੇ ਉਹ ਟ੍ਰੇਨ ਦੇ ਉਹ ਕਿਹੜੇ ਕਿਹੜੇ ਜਿਹੜੇ ਪਾਕਿਸਤਾਨ ਜਾਂਦੀ ਰਹੀ ਵਪਾਰਕ ਜਿਹੜੇ ਟ੍ਰੇਨਾਂ ਜਾਂਦੀ ਜੀ ਕਿਹੜੇ ਕਿਹੜੇ ਮਤਲਬ ਜਾਂਦੀ ਜੀ ਪਿੰਡਾਂ ਸੜੀਆਂ ਨੂੰ ਜਾਂਦੇ ਉਹ ਸਰ ਜੀ ਜਿਹੜੀਆਂ ਮਾਲ ਜਾਂਦਾ ਹੈ ਨਾ ਉਹ ਜਾਂਦੇ ਜਿਨ ਕੇ ਆ ਟੇਰੇ ਪਾਪਾ ਨਾਨ ਸਟੇਸ਼ਨ ਤੋਂ ਆਪਣਾ ਪੰਜ ਪੰਜਵਾਂ ਸ਼ੇਸ਼ ਲਾਹੌਰ ਦਾ ਹੈ ਤੇ ਮਾਲ ਜਿਹੜਾ ਉਹ ਲਾਹੌਰ ਦਾ ਕਰ ਜਾਂਦਾ ਲਾਹੌਰ ਜੰਕਸ਼ਨ ਹੀ ਜੇ ਉਥੇ ਉਹ ਮਾਲ ਲਾਥਦਾ ਹੀ ਉਥੋਂ ਬੇਰੋ ਤੋਂ ਜੋ ਵੀ ਆਉਂਦਾ ਹੀ ਜੇ ਸ਼ਵਾਰਾ ਸ਼ੂਰਾ ਜੋ ਹੀ ਮਨੋਂ ਗਤਕ ਜਿਹੜੇ ਸਟੇਸ਼ਨ ਉੱਥੇ ਮਾਲ ਸਪਲਾਈਦਾ ਹੁੰਦਾ ਹੈ ਹਾਂਜੀ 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 ਜਿਵੇਂ ਮਤਲਬ ਹੁਣ ਤੁਸੀਂ ਦੇਖਦੇ ਜੋ ਮਨੂੰ ਕਰਮਚਾਰੀ ਇੱਥੇ ਮਤਲਬ ਆ ਰਹੇ ਨੇ ਮੈਂ ਦੇਖਿਆ ਇੱਕ ਦੋ ਆ ਪੀਏ ਨੇ ਮਤਲਬ ਇੱਥੇ ਕਰਮਚਾਰੀ ਕੋਈ ਨਹੀਂ ਅਟੇ ਟਿਕਟਾਂ ਕਰਨੋਂ ਪਰ ਜਿਵੇਂ ਮਨੋ ਇੱਥੇ ਯਾਤਰੀ ਹੁੰਦੇ ਨੇ ਕੀ ਉਹ ਕਰਮਚਾਰੀ ਬਾਅਦ ਚੰਦਾ ਕਿ ਜਾਂ ਕਿਵੇਂ ਸਾਰੇ ਕਰਮਚਾਰੀ ਸਾਰੇ ਜਿੱਦਾਂ ਤਾਂ ਲੋਂਦਾ ਦਸਾਂ ਵੀ ਅੱਧਾ ਘੰਟਾ ਪਹਿਲਾਂ ਪੌਣਾ ਘੰਟਾ ਪਹਿਲਾਂ ਉਹਨੇ ਤੇ ਆਉਣਾ ਵਾ ਕੀ ਚੱਕਰ ਸਵਾਰੀਆਂ ਦੇ ਨਾਂ ਹੁਣ ਕਰਕੇ ਕਿੰਨਾ ਨਾ ਹੁਣ ਕਰਕੇ ਸਰ ਜੀ ਕਿਉਂਕਿ ਇੰਨੇ ਗਾੜ੍ਹ ਹੈਗੇਗਾ ਆਵਾਜ਼ ਆਏਗੀ ਜੇ ਹੁਣ ਟਿਕਟਾਂ ਦਿੱਤੀਆਂ ਵੀ ਤੇ ਤੁਸੀਂ ਆਹ ਸਿਆਣੇ ਜੇ ਇੱਕ ਹੋਵੇ ਸਟੇਸ਼ਨ ਹੋਵੇ ਤੇ ਉਹਦੇ ਤੇ ਚਾਰ ਪੰਜ ਟਿਕਟਾਂ ਵਿਕਣ ਤੇ ਕੀ ਉਹਦੀ ਕਮਾਈ ਕੀ ਆ ਜੀ ਕਿ ਲੱਗਦਾ ਵੀ ਜਿਆਦਾ ਇਥੋਂ ਮਲਾਜਮ ਲੋਕ ਜਿਹੜੇ ਡਿਊਟੀ ਵਾਲੇ ਉਹ ਜਾਂਦੇ ਆ ਹਾਂ ਇਸ ਵਕਤ ਇਸ ਵੇਲੇ ਡਿਊਟੀਆਂ ਵਾਲੇ ਨਹੀਂ ਕੋਈ ਸ਼ਹਿਰੋਂ ਜੋ ਵੀ ਨੇ ਵਿਚਾਰੇਗਾ ਆਪਸਾਰ ਡਿਊਟੀਆਂ ਕਰਦੇ ਨੇ ਜਿੰਨਾ ਕੋਈ ਮੇਲਾ ਚ ਨੇ ਜਾਂ ਫੈਕਟਰੀਆਂ ਚ ਨੇ ਤੇ ਉਹਨਾਂ ਨੇ ਆਪਣੇ ਪਾਸ ਬਣਾਏ ਨੇ ਕਾਰਡ ਬਣਾਏ ਨੇ ਠੀਕ ਹੈ ਜਿਵੇਂ ਹਮ ਆ ਦੇਖਿਆ ਕੁਆਟਰ ਵੀ ਇੱਥੇ ਟੱਲੇ ਪਏ ਨੇ ਉਹਨਾਂ ਕੁਆਟਰ ਦੇ ਵਿੱਚ ਪਹਿਲਾਂ ਕੌਣ ਰਹਿੰਦੇ ਸਰਕਾਰੀ ਕਰਮਚਾਰੀ ਜਾਂ ਕੋਈ ਹਾਂ ਸਰਕਾਰੀ ਸਰਕਾਰੀ ਉਹਦੇ ਵਿੱਚ ਟ੍ਰੈਕਮੈਨ ਆਣ ਪਾਣੀ ਵਾਲੇ ਆਣ ਜੋ ਵੀ ਸਟੇਸ਼ਨ ਟਾਪ ਦੇ ਮੰਨੇ ਅਣੂਲੋਕ ਬਿਲਡਿੰਗ ਤੇ ਪ੍ਰਾਣੀਆਂ ਜਾਂ ਕੁਆਟਰਾਂ ਪ੍ਰਾਣੀਆਂ ਹੋਰ ਚੀਜ਼ਾਂ ਕੋ ਬਾ ਪ੍ਰਾਣੀਆਂ ਜਿੱਥੋਂ ਤੱਕ ਹੋਰ ਇੱਥੇ ਕਿਹੜੀਆਂ ਜਿਹੜੀਆਂ ਪ੍ਰਾਣੀਆਂ ਜਿਹੜੀਆਂ ਪ੍ਰਾਪਤਨ ਜਿਹੜੀਆਂ ਸਾਨੂੰ ਤੋਂ ਪਹਿਲਾਂ ਦੀ ਜਿਹੜੀਆਂ ਬਣੀਆਂ ਨੇ ਐਸ ਸਮੇਂ ਤੇ ਸਾਰ ਸਮਝੋ ਵੀ ਹੁਣ ਸਾਰੀਆਂ ਟੱਟ ਢੁੱਠ ਗਈਆਂ ਨੇ ਉਦਾਂ ਤੇ ਹਾ ਪ੍ਰਾਣੀਆਂ ਕੋਠੀਆਂ ਇਹ ਉਹਦਾ ਪਲੇਟ ਯਾਰ ਵੱਡੇ ਹਰਸਖੇ ਅਡਮਿਨਿਸਟ੍ਰੇਸ਼ਨ ਮਾਰਟਲ ਦੀ ਇਥੇ ਕੋਠੀਆਂ ਇਧਰਲੇ ਪੰਨੇ ਉਹ ਵੀ ਸਾਬ ਕੁਆਟਰ ਜੋ ਵੀ ਆ ਉਹ ਟੱਟ ਢੁੱਠ ਗਏ ਨੇ ਹੁਣ ਤੇ ਉਥੇ ਕਾਚੰਗਲਾਰ ਨੇ ਪੋਤੇ ਪਾਤੇ ਤੇ ਲਾਇਆ। ਬਲੋਂ ਅੰਦਰ ਕੋਈ ਉਹ ਜੀ ਪੁਰਾਣੀ ਕੋਈ ਚੀਜ਼ਾਂ ਮਿਲ ਨਹੀਂ ਆ ਗਈ ਮੈਨੂੰ ਜਿਹੜੀਆਂ ਮਿਲ ਗਈਆਂ ਨੇ ਉਹ ਐਸ ਵਕਤ ਉਹ ਸਾਰੇ ਇਥੇ ਉਸ ਟਿਸ਼ ਮਟਰ ਰਹੇ ਨਹੀਂ ਗਾ। ਉਹ ਕੋਲ ਉਹ ਚਾਪ ਪੁਰਾਣੀ ਹਸਟਲਾਂ ਦੀ ਮੌਜੂਦ ਹਾਂ ਹੈਗੀਆਂ ਨੇ ਹਾਂਜੀ ਹੈਗੀਆਂ। ਸੋ ਸਾਡੇ ਨਾਲ ਹੋਰ ਵੀ ਕੋਈ ਕਰਮਚਾਰੀ ਮਿਲੂਦੇ ਵਾਹਿਗੁਰੂ ਦੇ ਖਾਲਸਾ। ਸਭ ਤੋਂ ਇਹ ਵੀ ਰਹਿ ਜੁੜ ਕਰਦੇ ਨੇ। ਮੈਂ ਵੀ ਰਹਿ ਰਿਹਾ ਜਿਹਾ ਰਟਿਆ ਹਰ ਕਿੰਨਾ ਚਿਰ ਡਿਊਟੀ ਕੀਤੀ 30 ਸਾਲ 30 ਸਾਲ ਇੱਥੇ ਕਿੱਥੇ ਗਿਆਪਰ ਰੋਟਾ ਆਉਂਦਾ। ਇੱਥੇ ਵੀ ਕੀਤੀ ਅੰਮ੍ਰਿਤਸਰ ਵੀ ਕੀਤੀ ਇੱਥੇ ਕਿਹਨੇ ਜਰ ਇੱਥੇ ਰਹੇ 20 20 ਕੇ ਸਾ ਮਤਲਬ ਉਸ ਟਾਈਮ ਜਿਸ ਟਾਈਮ ਤੇ ਰਹੇ ਉਦੋਂ ਦੇ ਪਾਰਕ ਜਦੋਂ ਪਹਾਉਂ ਦੇ ਵਿੱਚ ਰਹੇ ਕਿ ਤਾਂ ਉਸ ਤੋਂ ਬਾਅਦ ਨਹੀਂ ਉਦੋਂ ਨਹੀਂ ਕੋਈ ਪਾਰਕ ਲੋਪਾਰ ਪਹਿਲਾਂ ਪਹਿਲਾਂ ਹੀ ਚੱਲਿਆ ਪਾਕਿਸਤਾਨ ਤੋਂ ਹੁਣ ਜਦੋਂ ਤੁਹਾਡੀ ਡਿਊਟੀ ਚੱਲਦੀ ਹੈ ਉਸ ਟਾਈਮ ਯਾਤਰੀਆਂ ਦਾ ਕਿਵੇਂ ਆਉਣ ਜਣਾ ਤੇ ਹੁਣ ਦਾ ਮੌਜੂਦ ਉਦੋਂ ਯਾਤਰੀ ਬਹੁਤ ਵਧੀਆ ਆ 2010 12 ਦਾ ਘਟਿਆ ਮਤਲਬ 2010 ਪਰ ਜਿਹੜਾ ਮਨ ਲੋਕਾਂ ਦਾ ਜਾਣਕਾਰੀ ਕੀ ਕਾਰਨ ਮਤਲਬ ਲੋਕਾਂ ਦਾ ਮਤਲਬ ਉਦੋਂ ਵੀ ਜਿਹੜਾ ਘਟਿਆ ਘਟ ਐਦਾ ਹੀ ਮੁਲਾਜ਼ਮ ਘਟ ਗਏ ਸਟੇਸ਼ਨ ਤੇ ਕੋਈ ਹੈ ਨਹੀਂ ਐਦਾਂ ਹੀ ਲੋਕ ਛੱਡ ਜਾਂਦੇ ਕੀ ਲੱਗਦਾ ਵੀ ਪਰਚੀਆਂ ਨਾਮ ਲੈਣ ਕਰਕੇ ਜਾਂ ਟਿਕਟਾਂ ਨਾਮ ਲੈਣ ਕਰਕੇ ਲੋਕਾਂ ਦਾ ਜਾਣ ਘਟਿਆ ਬਿਲਕੁਲ ਮਤਲਬ ਜੇ ਇੱਥੇ ਕਰਮਚਾਰੀ ਹੋਣ ਤਾਂ ਲੋਕਾਂ ਦਾ ਜਾਣ ਪਿਆਰ ਮਤਲਬ ਉਹ ਪੂਰਨ ਵੱਧ ਸਕਦਾ ਉਸੇ ਪੂਰਨ ਗੱਡੀਆਂ ਤਾਂ ਨਹੀਂ ਇਹ ਕਈ ਵਾਰੀ ਆਤਵਾਦ ਦੇ ਟਾਈਮ ਦੂਜੇ ਟਾਈਮ ਬੰਦ ਵੀ ਕਰ ਦਿੰਦੇ ਮੋਜਾ ਮਾਹੌਲ ਖਰਾਬ ਆ ਮਾਹੌਲ ਖਰਾਬ ਉਹ ਲੋਕਾਂ ਦੇ ਪਿੱਛੇ ਮਾਹੌਲ ਖਰਾਬ ਆ ਉਹ ਤਾਂ ਬੰਦ ਰਹੀ ਗੱਡੀ ਬੰਦ ਰਹੀ ਉਹਨਾਂ ਮਤਲਬ ਇਹ ਚੱਲ ਪਈ ਗੱਡੀ ਤੇ ਚੱਲ ਪਈ ਜੋ ਮਤਲਬ ਤੁਸੀਂ ਡਿਊਟੀ ਕਰਦੇ ਰਹੇ ਜੋ ਉਦੋਂ ਮਤਲਬ ਟ੍ਰੇਨ ਦੇ ਵਿੱਚ ਮਤਲਬ ਕਾਫੀ ਤੁਸੀਂ ਕਰਦੇ ਰਹੇ ਜੋ ਉਦੋਂ ਯਾਤਰੀਆਂ ਤਾਂ ਕਿਵੇਂ ਮਤਲਬ ਫੁੱਲ ਯਾਤਰੀ ਜਾਂਦੇ ਹਾਂ ਆਹ ਪੂਰੀ ਜਾਂਦੇ ਨੇ ਬੜੀ ਸਵਾਰੀ ਫੁੱਲ ਸਵਾਰੀ ਜਾਨੀ ਕਿ ਮਲਾਜ਼ਮ ਜਾਂਦੇ ਰੇ ਜਾਂ ਆਮ ਸਵਾਰੀ ਵੀ ਜਾਂਦੀ ਹੈ ਨਹੀਂ ਆਮ ਸਵਾਰੀ ਜਾਂਦੀ ਹੈ ਯਾ ਬਸ ਕੰਮ ਕਰਨ ਵਾਲੇ ਹਾਂ ਇਹ ਤੂੰ ਕਿਹਦੇ ਹੋ ਟ੍ਰੇਨਾਂ ਨਾਲ ਕਿੱਥੇ ਕਿੱਥੇ ਜਾਂਦੀਆਂ ਅੰਮ੍ਰਿਤਸਰ ਅੰਮ੍ਰਿਤਸਰ ਤੋਂ ਦੀ ਯਾਤਰੀ ਜਾਂਦੀ ਹੈ ਕੀ ਮਤਲਬ ਜਿਹੜਾ ਉਦੋਂ ਤਾਂ ਹੁੰਦਾ ਕਰਾ ਨਿੱਜ ਕੋਈ ਛੇਵੇਂ ਜਹਾ ਨਹੀਂ ਉਦੋਂ 10 ਪਈਏ ਹੀ ਤੇ ਹੁਣ 15 ਕੀ ਲੱਗਦਾ ਵੀ ਇੱਥੇ ਜਦੋਂ ਲੋਕਲ ਜਦੋਂ ਪੈਸੇਂਜਰ ਨੇ ਉੱਟੀ ਲੱਗ ਜਾਂਦੇ ਜਾਂ ਉਹ ਵੀ ਚੱਟਦੇ ਜਾਂਦੇ ਨਹੀਂ ਕੁਝ ਲੈ ਲਿੰਦੇ ਆ ਕੁਝ ਨਹੀਂ ਲੈ ਲਿੰਦੇ ਕੁਝ ਨਹੀਂ ਕੀ ਲੱਗਦਾ ਵੀ ਇੱਥੇ ਸਟਾਪ ਦੀ ਜਿਹੜੀ ਪਰਪਾਈ ਹੈ ਜਿਆਦੀ ਹੋਣੀ ਚਾਹੀਦੀ ਹੈ ਡਿਵੈਲਪਮੈਂਟ ਤੁਹਾਡੀ ਕੁਝ ਹੋਣੀ ਚਾਹੀਦੀ ਆਹ ਹੋਣੀ ਕਿ ਐ ਦੀਰੀ ਜੀ ਗੱਡੀ ਦੀ ਚੱਕਣੀ ਹੋਣੀ ਕਿ ਐ ਦੀ ਆ ਕੀ ਲੱਗਦਾ ਵੀ ਇੱਥੇ ਜਿਹੜੀ ਜ਼ਿਆਦਾ ਧਿਆਨ ਵਾਜਦਾ ਤੇ ਐਡਾ ਉਹ ਦਮਨੂ ਗੁਰਾਨ ਕੀ ਨਕਰੀ ਜੇ ਇਧਰ ਨੂੰ ਮਲਗ ਨਾਲ ਤੇ ਬਣਾ ਤੋ ਇੱਕ ਨਾਮ ਨਾਲ ਚੱਲਣ ਦੀ ਸੰਭਤ ਨਹੀਂ ਚੱਲਦੀ ਪਹਿਲਾਂ ਤੇ ਇਧਰ ਵੀ ਮਲੋ ਜੇ ਜ਼ਿਆਦਾ ਫਲੋ ਕ ਸਟਾਪ ਵੀ ਹੋ ਜੇ ਤੇ ਸੰਖਤ ਧਿਆਨੇ ਤੋਂ ਹੋਰ ਬਚ ਸਕਦਾ ਵਾਸਖ ਬਾਈ ਕਿਉਂਕਿ ਤੁਸੀਂ ਦੱਸੇ ਇਹ ਵੀ ਡੇਟਾ ਬਾਬਾ ਨਾਲ ਉੱਤਰੂ ਜਿਹੜੀ ਅੰਮ੍ਰਿਤਸਰੋਂ ਦੀ ਲੋਕ ਇਤਨ ਦਰਸ਼ਕਾਂ ਹੁੰਦੇ ਤੇ ਇੱਥੋਂ ਦੇ ਜਿਹੜੇ ਅੰਮ੍ਰਿਤਸਰ ਨੂੰ ਮਿਲ ਦੱਸਿਆ ਦੋਵੇਂ ਗੁਰਦੁਆਰਿਆਂ ਜਿਹੜੀ ਹੈ ਇਹ ਗੱਡੀ ਲਿੰਕ ਕਰਦੀ ਜੋਰ ਜੇ ਇੱਕ ਕੋਰੀਡੋਰ ਕਰਕੇ ਬੜਾ ਵਧੀਆ ਇਹ ਕੰਮ ਬੜੀ ਸਵਾਤੀ ਭਈ ਫਿਰ ਉਹ ਚਲੋ ਪਾਸਪ ਹਜ਼ਾਰ ਘਾਤੇ ਕਰਦੇ ਨੇ ਫਿਰ ਸواری ਸੋ ਇਹ ਸਾਨੂੰ ਸਾਡੇ ਨਾਲ ਇੱਕ ਕਰਮਚਾਰੀ ਜਿਨ੍ਹਾਂ ਨੇ ਸਾਰੀ ਇਹ ਆਪਣੀ ਗੱਲਬਾਤ ਜਿਹੜੀ ਹੈ ਰਿਨਫ੍ਰੇਸ਼ਨ ਦੀ ਦੱਸੀ ਸੋ ਮੈਂ ਤੁਹਾਡਾ ਆਪਣਾ ਲਾਪਰਿਚੇ ਖੁਸ਼ੀਪੁਰ